ਹਾਂਜੀ ਦੋਸਤੋ, ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਯਾਨੀ ਕਿ U P S C ਦਾ N D A ਦਾ ਫਸਟ ਐਗਜ਼ਾਮ ਨਿਕਲ ਕੇ ਆ ਚੁੱਕਿਆ ਹੈ, ਜਿਸ ਦਾ ਨੋਟੀਫਿਕੇਸ਼ਨ ਤੁਸੀਂ ਦੇਖ ਸਕਦੇ ਹੋ। ਇਹ ਨੋਟੀਫਿਕੇਸ਼ਨ ਵੀਹ ਬਾਰਾਂ ਦੋ ਹਜ਼ਾਰ ਤੇਈ ਨੂੰ ਨਿਕਲ ਕੇ ਆਇਆ ਸੀ, ਜਿਸ ਦੇ ਵਿੱਚ ਕਿ N D A ਦਾ ਫਸਟ ਐਗਜ਼ਾਮ ਹੋਣ ਜਾ ਰਿਹਾ ਹੈ। ਸੋ ਇਸ ਦੇ ਲਈ ਕੀ ਏਜ ਚਾਹੀਦੀ ਹੈ ਅਤੇ ਕੀ ਕੁਆਲੀਫਿਕੇਸ਼ਨ ਚਾਹੀਦੀ ਹੈ, ਕਿੰਨੀਆਂ ਪੋਸਟਾਂ ਹਨ, ਹਰ ਇੱਕ ਸਵਾਲ ਦਾ ਜਵਾਬ ਆਪਾਂ ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਆਂਗੇ। ਸਭ ਤੋਂ ਪਹਿਲਾਂ ਸਾਡੇ ਪਲੇਟਫਾਰਮ ਤੇ ਆਏ ਸਾਰੇ ਦੋਸਤਾਂ ਦਾ ਮੋਸਟ welcome. I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਾਡੇ ਨਾਲ ਹਮੇਸ਼ਾ ਜੁੜੇ ਰਹਿਣ ਦੇ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਦੇ ਨਾਲ ਹੀ ਬੈਲ ਆਈਕਨ ਦੀ ਘੰਟੀ ਨੂੰ ਪ੍ਰੈਸ ਕਰ ਲਓ, ਤਾਂ ਜੋ ਸਾਡੀ ਹਰ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਆਓ ਪਹਿਲਾਂ ਆਪਾਂ ਇਹ ਨੋਟੀਫਿਕੇਸ਼ਨ ਦੇਖਦੇ ਹਾਂ, ਇਸ ਦੇ ਵਿੱਚ ਕੀ ਕੀ ਮੇਨ ਚੀਜ਼ਾਂ ਆਪਾਂ ਨੂੰ ਦੱਸੀਆਂ ਗਈਆਂ, ਫਿਰ ਇਸ ਤੋਂ ਬਾਅਦ ਆਪਾਂ ਤੁਹਾਨੂੰ ਪੂਰੀ ਡਿਟੇਲ ਦੇ ਨਾਲ ਅੱਗੇ ਦੱਸਾਂਗੇ। ਜਿਵੇਂ ਕਿ ਆਪਾਂ ਇਸ ਦੇ ਵਿੱਚ ਦੇਖ ਸਕਦੇ ਹਾਂ ਕਿ ਆਪਣਾ ਵੀਹ ਬਾਰਾਂ ਦੋ ਹਜ਼ਾਰ ਤੇਈ ਨੂੰ ਆਪਣੇ ਕੋਲੇ ਨੋਟੀਫਿਕੇਸ਼ਨ ਨਿਕਲ ਕੇ ਆਇਆ ਹੈ ਅਤੇ ਉਸ ਤੋਂ ਬਾਅਦ ਨੌ ਇੱਕ ਦੋ ਹਜ਼ਾਰ ਚੌਵੀ ਇਸ ਦੀ ਜਿਹੜੀ ਐਪਲੀਕੇਸ਼ਨ ਦੀ ਉਹ ਲਾਸਟ ਤਰੀਕ ਹੈ। ਸੋ ਆਪਣੇ ਕੋਲੇ ਦਿਨ ਬਹੁਤ ਹੀ ਥੋੜ੍ਹੇ ਬਚੇ ਆ, ਤਾਂ ਉਸ ਤੋਂ ਪਹਿਲਾਂ ਪਹਿਲਾਂ ਆਪਾਂ ਇਸ ਪੋਸਟ ਨੂੰ ਅਪਲਾਈ ਕਰਨਾ ਹੈ। ਸੋ ਇਸ ਦੀ ਜਿਹੜੀ ਅਫੀਸ਼ੀਅਲ ਵੈਬਸਾਈਟ ਹੈ, ਉਹ ਹੈ U P S C dot G O V dot in, ਇੱਥੇ ਜਾ ਕੇ ਵੀ ਤੁਸੀਂ ਚੈੱਕ ਕਰ ਸਕਦੇ ਹੋ। ਉਸ ਤੋਂ ਬਾਅਦ ਜਿੱਥੇ ਆਪਾਂ ਅਪਲਾਈ ਕਰਨਾ ਹੈ, ਉਹ ਆਪਣੇ ਕੋਲੇ ਹੈਗੀ ਹੈ U P S C online dot I N I C dot in। ਇਹ ਵੈਬਸਾਈਟ ਤੇ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ, ਨਹੀਂ ਤਾਂ ਤੁਸੀਂ ਸਾਡੇ ਕੋਲੋਂ ਵੀ ਅਪਲਾਈ ਕਰਵਾ ਸਕਦੇ ਹੋ। ਸੋ ਹੁਣ ਆਪਾਂ ਦੇਖਦੇ ਹਾਂ ਕਿ ਆਪਣੇ ਕੋਲੇ ਕਿੰਨੀਆਂ ਪੋਸਟਾਂ ਆਈਆਂ ਨੇ ਤੇ ਲੜਕੀਆਂ ਲਈ ਕਿੰਨੀਆਂ ਪੋਸਟਾਂ ਨੇ ਤੇ ਲੜਕਿਆਂ ਦੇ ਲਈ ਕਿੰਨੀਆਂ ਪੋਸਟਾਂ ਨੇ। ਸੋ ਇਹਦੇ ਵਿੱਚ ਲੜਕੀਆਂ ਨੂੰ ਬਹੁਤ ਵਧੀਆ ਮੌਕਾ ਦਿੱਤਾ ਗਿਆ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਆਰਮੀ ਦੇ ਵਿੱਚ ਦਸ ਜੋ ਪੋਸਟਾਂ ਨੇ, ਉਹ ਲੜਕੀਆਂ ਦੇ ਲਈ ਹਨ ਅਤੇ ਨੇਵੀ ਦੇ ਵਿੱਚ ਬਾਰਾਂ ਪੋਸਟਾਂ ਜੋ ਲੜਕੀਆਂ ਦੇ ਲਈ ਆ ਅਤੇ ਲੜਕਿਆਂ ਦੇ ਲਈ ਬਿਆਲੀ ਪੋਸਟਾਂ ਔਰ ਆਰਮੀ ਦੇ ਵਿੱਚ ਲੜਕਿਆਂ ਦੇ ਲਈ ਦੋ ਸੌ ਅੱਠ ਪੋਸਟਾਂ ਨਿਕਲੀਆਂ ਨੇ। ਉਸ ਤੋਂ ਬਾਅਦ ਜੇ ਏਅਰ ਫੋਰਸ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਵੀ ਲੜਕੀਆਂ ਨੂੰ ਬਹੁਤ ਵਧੀਆ ਮੌਕਾ ਦਿੱਤਾ ਗਿਆ, ਜਿਸ ਦੇ ਵਿੱਚ ਦੇਖ ਸਕਦੇ ਹੋ ਕਿ ਗਰਾਊਂਡ ਡਿਊਟੀ ਦੇ ਵਿੱਚ ਦੋ ਪੋਸਟਾਂ ਜੋ ਫੀਮੇਲ ਕੈਂਡੀਡੇਟ ਅਤੇ ਦੋ ਪੋਸਟਾਂ ਹੀ ਨੌਨ ਟੈਕ ਦੇ ਵਿੱਚ ਨਿਕਲ ਕੇ ਆਈਆਂ ਹਨ। ਇਸ ਤਰ੍ਹਾਂ ਟੋਟਲ ਆਪਣੇ ਕੋਲੇ ਚਾਰ ਸੌ ਪੋਸਟਾਂ ਹਨ, ਜਿਸ ਦੇ ਵਿੱਚੋਂ ਸੈਂਤੀ ਪੋਸਟਾਂ ਲੜਕੀਆਂ ਦੀਆਂ ਨੇ, ਉਹ ਤੁਸੀਂ ਕਾਊਂਟ ਕਰ ਸਕਦੇ ਹੋ। ਲੜਕੇ ਅਤੇ ਲੜਕੀਆਂ ਦੋਨੋਂ ਹੀ ਅਪਲਾਈ ਕਰ ਸਕਦੇ ਹਨ। ਹੁਣ ਆਪਾਂ ਦੇਖ ਲਈਏ ਸੈਂਟਰ ਆਫ ਐਗਜ਼ਾਮ, ਜਿੱਥੇ ਤੁਹਾਡਾ ਐਗਜ਼ਾਮ ਹੋਏਗਾ, ਤਾਂ ਆਪਣੇ ਕੋਲੇ ਇਹ ਸਾਰੇ ਸੈਂਟਰ ਦਿੱਤੇ ਹੋਏ ਆ, ਤੁਸੀਂ ਇੱਕ ਇੱਕ ਕਰਕੇ ਸਾਰਿਆਂ ਨੂੰ ਨਿਗਾਹ ਮਾਰ ਸਕਦੇ ਹੋ। ਆਪਾਂ ਸਾਰੀ ਪੀਡੀਐਫ ਤੁਹਾਡੇ ਸਾਹਮਣੇ ਸ਼ੋਅ ਕਰ ਦਿੰਨੇ ਆ। ਸੋ ਇਸ ਦੇ ਵਿੱਚੋਂ ਤੁਸੀਂ ਦੇਖ ਲੈਣਾ ਕਿੱਥੇ ਕਿੱਥੇ ਤੁਹਾਡਾ ਐਗਜ਼ਾਮ ਹੋਏਗਾ। ਸੋ ਇਹ ਸੀ ਨੋਟੀਫਿਕੇਸ਼ਨ। ਹੁਣ ਆਪਾਂ ਪੂਰੀ ਡਿਟੇਲ ਦੇ ਵਿੱਚ ਗੱਲ ਕਰਦੇ ਹਾਂ ਅੱਗੇ ਕਿ ਆਪਾਂ ਤੁਹਾਨੂੰ ਦੱਸ ਹੀ ਚੁੱਕੇ ਹਾਂ ਕਿ U P S C N D A ਦਾ ਫਸਟ ਐਗਜ਼ਾਮ ਦੋ ਹਜ਼ਾਰ ਚੌਵੀ ਨਿਕਲ ਕੇ ਆਇਆ ਹੈ, ਜਿਸ ਦੇ ਵਿੱਚ ਪੋਸਟ ਡੇਟ ਵੀਹ ਬਾਰਾਂ ਦੋ ਹਜ਼ਾਰ ਤੇਈ ਸੀ ਤੇ ਟੋਟਲ ਵੈਕੈਂਸੀ ਇਹਦੇ ਵਿੱਚ ਚਾਰ ਸੌ ਨਿਕਲ ਕੇ ਆਈ ਹੈ। ਜਿਸ ਦੇ ਵਿੱਚ ਆਪਾਂ ਐਪਲੀਕੇਸ਼ਨ ਫੀਸ ਦੀ ਗੱਲ ਕਰੀਏ ਤਾਂ ਫੋਰ ਅਦਰ ਕੈਂਡੀਡੇਟ ਦੇ ਲਈ ਓਨਲੀ ਸੌ ਰੁਪਿਆ ਇਸ ਦੇ ਵਿੱਚ ਜਿਹੜੀ ਐਪਲੀਕੇਸ਼ਨ ਫੀਸ ਹੈ ਔਰ ਬਾਕੀ ਜੋ ਐਸ ਸੀ, ਐਸ ਟੀ, ਉਹਨਾਂ ਦੇ ਲਈ ਕੋਈ ਵੀ ਫੀਸ ਇਹਦੇ ਵਿੱਚ ਨਹੀਂ ਲੱਗਦੀ। ਤਾਂ ਜੋ ਵੀ ਤੁਹਾਡਾ ਫੀਸ ਪੇ ਕਰਨ ਦਾ ਮੈਥਡ ਰਹੇਗਾ, ਉਹ ਤੁਹਾਡਾ ਐਸ ਬੀ I ਰਾਹੀਂ ਜਾਂ ਤੁਸੀਂ ਕਰ ਸਕਦੇ ਹੋ ਤੇ ਜਾਂ ਤੁਸੀਂ ਆਨਲਾਈਨ ਪੇਮੈਂਟ ਕਰ ਸਕਦੇ ਹੋ। ਬਾਅਦ ਇੰਪੋਰਟੈਂਟ ਡੇਟ ਦੀ ਗੱਲ ਕਰਦੇ ਹਾਂ ਤਾਂ ਇਹਦੇ ਵਿੱਚ ਜੋ ਤੁਹਾਡੀ ਸਟਾਰਟਿੰਗ ਡੇਟ ਸੀ, ਉਹ ਵੀਹ ਬਾਰਾਂ ਦੋ ਹਜ਼ਾਰ ਤੇਈ ਤੋਂ ਆਪਾਂ ਫਾਰਮ ਸਟਾਰਟ ਹੋ ਚੁੱਕਿਆ। ਲਾਸਟ ਤਰੀਕ ਇਹਦੇ ਵਿੱਚ ਨੌ ਇੱਕ ਦੋ ਹਜ਼ਾਰ ਚੌਵੀ ਹੈ।
ਅਤੇ ਇਸ ਦੇ ਵਿੱਚ ਤੁਸੀਂ ਫੀਸ ਪੇ ਕਰਨੀ ਹੈ। ਫੀਸ ਤੁਹਾਡੀ ਅੱਠ ਇੱਕ ਦੋ ਹਜ਼ਾਰ ਤੇਈ ਸ਼ਾਮ ਨੂੰ ਛੇ ਵਜੇ ਤੱਕ ਤੁਸੀਂ ਫੀਸ ਪੇ ਕਰ ਸਕਦੇ ਹੋ ਅਤੇ last date for payment of fee ਨੌਂ ਇੱਕ ਦੋ ਹਜ਼ਾਰ ਚੌਵੀ। ਤਾਂ ਤੁਸੀਂ ਚੌਵੀ ਤੱਕ ਇਹ ਕੰਪਲੀਟ ਆਪਣਾ ਕਰਨਾ ਹੈ ਸਭ ਕੁਝ। ਉਸ ਤੋਂ ਬਾਅਦ ਮੋਡੀਫਿਕੇਸ਼ਨ ਜੇਕਰ ਤੁਸੀਂ ਕਰਨੀ ਹੈ ਇਹਦੇ ਵਿੱਚ, ਤਾਂ ਤੁਸੀਂ ਦਸ ਇੱਕ ਦੋ ਹਜ਼ਾਰ ਚੌਵੀ ਤੋਂ ਸੋਲਾਂ ਇੱਕ ਦੋ ਹਜ਼ਾਰ ਚੌਵੀ ਤੱਕ ਕਰ ਸਕਦੇ ਹੋ। ਐਗਜ਼ਾਮ ਤੁਹਾਡਾ ਜਿਹੜਾ ਹੋਵੇਗਾ, ਉਹਦੇ ਵਿੱਚ ਜਿਹੜੀ ਤਰੀਕ ਇਹਨਾਂ ਨੇ ਦੱਸੀ ਹੈ, ਉਹ ਹੈ ਇੱਕੀ ਚਾਰ ਦੋ ਹਜ਼ਾਰ ਚੌਵੀ ਨੂੰ ਤੁਹਾਡਾ ਜਿਹੜਾ ਐਗਜ਼ਾਮ ਦੀ ਡੇਟ ਦੱਸ ਰਹੇ ਨੇ। ਤਾਂ ਉਸ ਤੋਂ ਪਹਿਲਾਂ ਤੁਹਾਡਾ ਐਡਮਿਟ ਕਾਰਡ ਆ ਜਾਵੇਗਾ। ਹੁਣ ਆਪਾਂ ਏਜ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਕਿਹੜੇ ਕਿਹੜੇ ਏਜ ਦੇ ਕੈਂਡੀਡੇਟ ਅਪਲਾਈ ਕਰ ਸਕਦੇ ਆ? ਤਾਂ ਇਹਦੇ ਵਿੱਚ ਦੋ ਸੱਤ ਦੋ ਹਜ਼ਾਰ ਪੰਜ ਤੋਂ ਜਿਨ੍ਹਾਂ ਦਾ ਬਰਥ ਸਟਾਰਟ ਹੁੰਦਾ ਹੈ ਅਤੇ ਇੱਕ ਸੱਤ ਦੋ ਹਜ਼ਾਰ ਅੱਠ ਤੋਂ ਪਹਿਲਾਂ ਪਹਿਲਾਂ ਦੇ ਜੋ ਕੈਂਡੀਡੇਟ ਆ, ਉਹ ਇਸ ਦੇ ਵਿੱਚ ਅਪਲਾਈ ਕਰ ਸਕਦੇ ਹਨ। ਤਾਂ ਹੁਣ ਆਪਾਂ ਗੱਲ ਕਰੀਏ ਕੁਆਲੀਫਿਕੇਸ਼ਨ ਦੀ, ਤਾਂ ਇਹਦੇ ਵਿੱਚ ਜੋ ਬੱਚੇ ਹੁਣ ਪਲੱਸ ਟੂ ਕਰ ਰਹੇ ਹਨ ਤਾਂ ਉਹ ਵੀ ਅਪਲਾਈ ਕਰ ਸਕਦੇ ਆ ਅਤੇ ਜੋ ਪਲੱਸ ਟੂ ਪਾਸ ਹਨ, ਉਹ ਵੀ ਅਪਲਾਈ ਕਰ ਸਕਦੇ ਹਨ। ਅੱਗੇ ਆਪਾਂ ਤੁਹਾਨੂੰ ਦੱਸਿਆ, ਇਹਦੇ ਵਿੱਚ ਆਰਮੀ, ਨੇਵੀ ਅਤੇ ਏਅਰ ਫੋਰਸ ਦੀ ਵੈਕੈਂਸੀ ਹੈ। ਤਾਂ ਆਰਮੀ ਦੇ ਲਈ ਆਰਟਸ ਵਾਲੇ ਬੱਚੇ ਅਪਲਾਈ ਕਰ ਸਕਦੇ ਹਨ ਅਤੇ ਜਿਹੜੇ ਬੱਚਿਆਂ ਨੇ ਨੇਵੀ ਐਂਡ ਏਅਰ ਫੋਰਸ ਦੇ ਲਈ ਅਪਲਾਈ ਕਰਨਾ ਹੈ, ਉਹਨਾਂ ਕੋਲੇ ਆਪਣੇ ਫਿਜ਼ਿਕਸ, ਕੈਮਿਸਟਰੀ, ਮੈਥਿਕ ਇਸ ਤਰ੍ਹਾਂ ਦੇ ਜਿਹੜੇ ਸਬਜੈਕਟ ਹੋਣੇ ਜ਼ਰੂਰੀ ਹਨ। ਦੋ ਤਰ੍ਹਾਂ ਦੀ ਪੋਸਟ ਆਪਣੇ ਕੋਲੇ ਨਿਕਲ ਕੇ ਆਈ ਹੈ, N D A National Defence Academy, N A E Naval Academy exam। ਤਾਂ ਇਹਦੇ ਵਿੱਚ ਆਪਣੇ ਕੋਲੇ ਤਿੰਨ ਸੌ ਸੱਤਰ ਤੇ ਤੀਹ ਪੋਸਟਾਂ ਆਪਣੇ ਕੋਲੇ ਅਨਾਉਂਸ ਹੋਈਆਂ ਹਨ। ਨੋਟੀਫਿਕੇਸ਼ਨ ਦੇਖਣ ਦੇ ਲਈ ਤੁਸੀਂ ਡਿਸਕ੍ਰਿਪਸ਼ਨ ਵਿੱਚ ਦਿੱਤੇ ਹੋਏ ਲਿੰਕ ਤੇ ਜਾਣਾ ਹੈ, ਜਿੱਥੋਂ ਕਿ ਤੁਸੀਂ ਡਾਇਰੈਕਟ ਇਸ WhatsApp group ਦੇ ਵਿੱਚ ਆ ਜਾਓਗੇ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਕਿ N D A ਦਾ ਜੋ ਅਫੀਸ਼ੀਅਲ ਜੋ ਨੋਟੀਫਿਕੇਸ਼ਨ ਆਇਆ ਹੈ, ਉਹ ਇੱਥੇ ਪਿਆ ਹੋਇਆ। ਇਹਦੇ ਵਿੱਚ ਤੁਸੀਂ ਜੋ ਵੀ ਡਿਟੇਲ ਵਗੈਰਾ ਦੇਖਣੀ ਹੈ, ਉਹ ਦੇਖ ਸਕਦੇ ਹੋ। ਬਾਕੀ ਆਪਾਂ ਤੁਹਾਨੂੰ ਡਿਟੇਲ ਦੇ ਵਿੱਚ ਸਭ ਕੁਝ ਦੱਸ ਹੀ ਦਿੱਤਾ ਹੈ, ਕੌਣ ਕੌਣ ਅਪਲਾਈ ਕਰ ਸਕਦਾ ਹੈ। ਔਰ ਡਾਕੂਮੈਂਟ ਇਹਦੇ ਵਿੱਚ ਜਿਹੜੇ ਤੁਹਾਨੂੰ ਚਾਹੀਦੇ ਨੇ, ਇਹਦੇ ਵਿੱਚ ਤੁਹਾਨੂੰ ਇੱਕ ਪਾਸਪੋਰਟ ਸਾਈਜ਼ ਫੋਟੋ ਔਰ ਆਪਣੇ ਇੱਕ ਸਿਗਨੇਚਰ ਔਰ ਉਸ ਤੋਂ ਬਾਅਦ ਦਸਵੀਂ, ਪਲੱਸ ਟੂ ਦਾ ਮਾਰਕ ਸ਼ੀਟ ਔਰ ਜੋ ਐਸਸੀ ਕੈਂਡੀਡੇਟ ਨੇ, ਉਹਨਾਂ ਨੂੰ ਐਸਸੀ ਦਾ ਸਰਟੀਫਿਕੇਟ ਵੀ ਜ਼ਰੂਰੀ ਰਹੇਗਾ। ਸੋ ਇਹ ਵਾਲੇ ਡਾਕੂਮੈਂਟ ਇਹਦੇ ਵਿੱਚ ਚਾਹੀਦੇ ਆ। ਸੋ ਫਿਊਚਰ ਵਿੱਚ ਇਸ ਤਰ੍ਹਾਂ ਦੀ ਹੋਰ ਅਪਡੇਟ ਲੈਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਦੇ ਨਾਲ ਹੀ ਸਾਡੇ ਇੰਸਟਾਗ੍ਰਾਮ ਪੇਜ ਨੂੰ ਵੀ ਫੋਲੋ ਕਰ ਸਕਦੇ ਹੋ। ਆਪਾਂ ਹੁਣ ਫੇਸਬੁੱਕ ਤੇ ਵੀ ਆਪਣਾ ਨਿਊ ਪੇਜ ਕ੍ਰੀਏਟ ਕਰਤਾ ਹੈ, ਤਾਂ ਉਹਦਾ ਲਿੰਕ ਵੀ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿਆਂਗੇ। ਇਹ ਸਾਰੇ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਣਗੇ, ਇੱਥੋਂ ਜਾ ਕੇ ਤੁਸੀਂ ਸਾਡੇ ਪਲੇਟਫਾਰਮ ਨੂੰ ਜੁਆਇਨ ਕਰ ਸਕਦੇ ਹੋ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you so much.